ਬਾਈ ਜੀ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ, ਵਧੀਆ। ਕਿਵੇਂ ਰੇੜਾ ਲਈ ਜਾਂਦੇ ਹੋ, ਕੀ ਕਰਦੇ ਹੋ?
ਇਹ ਬੱਕਰੀਆਂ ਦਾ ਨੀਰਾ ਲੈ ਕੇ ਆਉਣੇ ਆ।
ਬੱਕਰੀਆਂ ਦਾ ਨੀਰਾ?
ਹਾਂ, ਆਪਣੇ ਤੂੜੀ ਵਾਲੇ ਬਰਾਂਡੇ 'ਚ ਪਿਆ, ਇੱਥੋਂ ਘਰੇ ਬੈਠ ਕੇ ਜੋ ਮੁੱਕ ਗਿਆ।
ਕਿੱਥੋਂ ਬਾਈ? ਕਿਹੜਾ ਨੀਰਾ ਪਾਉਣੇ ਹੋ ਬੱਕਰੀਆਂ ਨੂੰ?
ਮੂੰਗਫਲੀ ਦਾ।
ਅੱਛਾ, ਤੇ ਕਿੰਨੇ ਨਗ ਆਪਣੇ ਕੋਲੇ ਬੱਕਰੀਆਂ ਦੇ?
ਆਪਣੇ ਕੋਲੇ ਬਈ ਬੱਕਰੀਆਂ ਦੇ ਪਹਿਲਾਂ ਤਾਂ ਗਿਣੇ ਹੀ ਨਹੀਂਗੇ, ਤੁੱਕਾ ਜਿਹਾ ਦੱਸ ਦਿੰਦਾ ਨਾ, ਚਾਲੀ ਕਿੰਨਾ ਕੁ, ਚਾਲੀ ਦੇ ਕਰੀਬ ਹੋਣਗੇ।
ਹੂੰ। ਠੀਕ ਹੈ ਜੀ। ਤੇ ਕਿਵੇਂ ਦਾ ਹੈਗਾ ਕੰਮ ਬਾਈ?
ਬਈ ਕੰਮ ਬਹੁਤ ਵਧੀਆ।
ਵਧੀਆ ਕਮਾਈ ਹੋ ਜਾਂਦੀ ਹੈ ਚੰਗੀ?
ਹਾਂ, ਕਮਾਈ ਵਧੀਆ। ਬਾਕੀ ਮੈਂ ਤਾਂ ਬਈ ਪੁੱਛਿਆ ਨਹੀਂ ਕਮਾਈ ਦਾ ਕਦੇ, ਪਾਪਾ ਨੂੰ ਵੀ ਪਤਾ ਉਹਦਾ ਲੈਣ ਦੇਣ ਵੇਚਣਾ ਬਚਾਉਣਾ।
ਅੱਛਾ, ਤੇ ਕੰਮ ਤੁਸੀਂ ਕਰਦੇ ਹੋ, ਸੰਭਾਈ ਤੁਸੀਂ ਕਰ।
ਤੇ ਆਪਾਂ ਸ਼ੌਂਕ ਨਾਲ ਪਾਲੀ ਦੇ ਆ ਨਾ।
ਠੀਕ ਹੈ। ਮੁਸ਼ਕ ਨਹੀਂ ਆਇਆ ਬੱਕਰੀਆਂ ਚੋਂ ਕਦੇ?
ਨਹੀਂ, ਮੈਨੂੰ ਤਾਂ ਨਹੀਂ ਆਇਆ। ਮੈਂ ਤਾਂ ਬਈ ਜਦੋਂ ਦਾ ਜੰਮਿਆ ਗਾ ਉਦੋਂ ਦਾ ਹੀ ਆਪਣੇ ਤਾਂ ਹਨਾ, ਪਹਿਲਾਂ ਵੀ ਆਖਿਆ, ਮੁਸ਼ਕ ਮੈਨੂੰ ਤਾਂ ਕਦੇ ਆਇਆ ਨਹੀਂ।
ਹੂੰ। ਅੱਛਾ। ਬਈ ਤੇਰੀ ਉਮਰ ਦੇ ਮੁੰਡੇ ਤਾਂ ਕਹਿੰਦੇ ਆ ਯਾਰ ਅਸੀਂ ਚੰਗੀ ਗੱਡੀ ਰੱਖਣੀ ਆ, ਚੰਗੇ ਕੱਪੜੇ ਪਾਉਣੇ ਆ, ਮਹਿੰਗਾ ਮੋਬਾਈਲ ਹੋਣਾ ਚਾਹੀਦਾ।
ਹਾਂ,
ਤੂੰ ਇਸ ਵੇਲੇ ਨੀਰਾ ਢੋਈ ਜਾਂਦਾ ਹਨਾ, ਇਹਦਾ ਕੀ ਚੱਕਰ ਆ?
ਨਹੀਂ, ਫੋਨ ਤਾਂ ਮੇਰੇ ਕੋਲ ਵੀ ਮਹਿੰਗਾ ਹੀ ਆ, ਪਰ ਲੀੜੇ ਕੱਪੜੇ ਦਾ ਨਹੀਂ ਕੋਈ ਆਪਾਂ ਨੂੰ ਐਡਾ ਸ਼ੌਂਕ ਕੋਈ ਆਪਾਂ ਨੂੰ ਨਾ, ਮੈਂ ਤਾਂ ਕਦੇ ਲਏ ਹੀ ਨਹੀਂ ਗਏ।
ਹਾਂ। ਅੱਛਾ। ਹਾਂ।
ਤੇ ਬਾਕੀ ਕੋਈ ਚੱਕਰ ਨਹੀਂ ਯਾਰ, ਆਪਣਾ ਕੰਮ ਆ ਹਨਾ, ਵਧੀਆ। ਮੈਂ ਨਾ ਕੋਈ ਅਪ- ਕਿਉਂਕਿ ਐ ਨਾ ਮੈਂ ਬਾਹਰ ਅੰਦਰ ਨਹੀਂ ਜਾਂਦਾ ਬਾਹਲਾ, ਆਪਣਾ ਫਰੈਂਡ ਸਰਕਲ ਆਪਣੇ ਪਰਿਵਾਰ ਨਾਲ ਹੀ ਆ, ਬਾਹਰ ਅੰਦਰ ਨਹੀਂ ਬਾਹਲਾ ਕੋਈ।
ਠੀਕ ਹੈ। ਅੱਛਾ।
ਆਪਣਾ ਤਾਂ ਸ਼ੌਂਕ ਹੀ ਨਹੀਂ, ਆਪਣਾ ਤਾਂ ਸ਼ੌਂਕ ਬੱਕਰੀਆਂ ਦਾ।
ਠੀਕ ਹੈ। ਹੂੰ।
ਗੱਡੀ ਕੋਈ ਲੈ ਲਾਂਗੇ, ਕੋਈ ਨਹੀਂ, ਉਹ ਹੈਗੀ ਆਪਣੀ ਇੱਕ ਪਸੰਦ, ਉਹ ਕੋਈ ਨਹੀਂ ਲਵਾਂਗੇ।
ਅੱਛਾ, ਉਹ ਤਾਂ ਨਹੀਂ ਬਈ ਗੱਲ ਕਿਤੇ ਪੜ੍ਹਾਈ 'ਚ ਨਲਾਇਕ ਹੋਵੇਂ ਤਾਂ ਹੀ ਬੱਕਰੀਆਂ ਤੁਰਿਆ ਫਿਰਦਾ, ਪੜ੍ਹਾਈ 'ਚ ਕਿਵੇਂ ਆ ਕੰਮ?
ਨਹੀਂ, ਪੜ੍ਹਾਈ 'ਚ ਕੋਈ ਚੱਕਰ ਨਹੀਂ, ਪੜ੍ਹਾਈ 'ਚ ਆਪਣਾ ਬੀਐਸਸੀ ਐਗਰੀਕਲਚਰ 'ਚ ਆਪਾਂ ਲੈਣੇ ਐਡਮਿਸ਼ਨ ਲੁਧਿਆਣੇ।
ਅੱਛਾ।
ਪੜ੍ਹਾਈ ਆਪਣੀ ਸਿਰੇ ਦੀ ਆ।
ਠੀਕ ਹੈ।
ਆਪਣੀ ਮੇਰੇ ਖਿਆਲ ਨਾਲ ਤੀਜੀ ਪੋਜੀਸ਼ਨ ਆ ਮੇਰੀ ਪਲੱਸ ਟੂ 'ਚੋਂ ਨਾਨ ਮੈਡੀਕਲ 'ਚ।
ਹੂੰ। ਅੱਛਾ।
ਉਹਦਾ ਗੱਲ ਕਰ, ਸਾਡੇ ਕੈਨੇਡਾ ਨੇ ਮਾਰ ਲਿਆ, ਪਹਿਲਾਂ ਕੈਨੇਡਾ ਕੈਨੇਡਾ ਕਰਨ ਲੱਗ ਪਏ, ਉਹ 'ਚ ਵੀ ਆਪਣੇ ਸੱਤ ਬੈਂਡ ਆ।
ਹਾਂ। ਅੱਛਾ।
ਪੜ੍ਹਾਈ ਪੜੂਈ ਦਾ ਕੋਈ ਚੱਕਰ ਨਹੀਂ।
ਠੀਕ। ਸੱਤ ਬੈਂਡ ਲੈ ਕੇ ਵੀ ਬੱਕਰੀਆਂ ਰੱਖੀ ਬੈਠਾ ਹੈ।
ਹਾਂ, ਨਾਨ ਮੈਡੀਕਲ 'ਚ ਤੀਜੀ ਪੋਜੀਸ਼ਨ ਆ।
ਦੇਖੋ ਦੋਸਤੋ, ਹਾਂ, ਮਿਹਨਤ ਕਰਨੀ ਚਾਹੀਦੀ ਹੈ ਬਈ ਹਨਾ, ਕਿਸੇ ਵੀ ਕਿੱਤੇ 'ਚ ਹੈਗੇ ਆ ਆਪਾਂ, ਵਧੀਆ ਮਿਹਨਤ ਕਰਨੀ ਚਾਹੀਦੀ ਆ। ਠੀਕ ਆ ਛੋਟੇ ਬਾਈ, ਧੰਨਵਾਦ।
ਹਾਂਜੀ ਬਈ, ਧੰਨਵਾਦ।